ਸੰਧੂ। ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਖਿਲਾਫ ਸਖਤ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ corruption ਦੇ ਖਿਲਾਫ ਪੰਜਾਬ ਸਰਕਾਰ ਪਹਿਲਾਂ ਵੀ ਸਖਤ ਸੀ, ਤਾਂ ਹੁਣ ਇੱਕ ਵਾਰ ਫਿਰ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਮੁੜ ਜਿਹੜੀ ਹੈ ਉਹ ਸਖਤੀ ਵਾਲਾ ਵਰਤਾਵ ਦਿਖਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਪੂਰੇ ਜ਼ਿਲ੍ਹਿਆਂ ਦੇ DC, SDM, SSP, SHO ਤੱਕ ਇਹ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਭ੍ਰਿਸ਼ਟਾਚਾਰ ਜਿੱਥੇ-ਜਿੱਥੇ ਵੀ ਹੈ ਉਸ ਦੇ ਉੱਪਰ ਨੱਥ ਪਾਈ ਜਾਵੇ, ਉਸ ਨੂੰ ਰੋਕਿਆ ਜਾਵੇ, ਨਹੀਂ ਤਾਂ ਹੁਣ ਤੁਹਾਡੇ ਤੇ ਕਾਰਵਾਈ ਹੋਵੇਗੀ। ਜੀ ਹਾਂ, ਇਹ ਬਕਾਇਦਾ ਪੰਜਾਬ ਸਰਕਾਰ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਹੁਕਮ ਜਾਰੀ ਕੀਤੇ ਗਏ ਨੇ ਕਿ ਜਿੱਥੇ-ਜਿੱਥੇ ਵੀ, ਜਿਹੜੇ-ਜਿਹੜੇ ਜ਼ਿਲ੍ਹਿਆਂ 'ਚ ਜਿੱਥੋਂ-ਜਿੱਥੋਂ ਸ਼ਿਕਾਇਤਾਂ ਆ ਰਹੀਆਂ ਨੇ ਭ੍ਰਿਸ਼ਟਾਚਾਰ ਦੇ ਖਿਲਾਫ, corruption ਦੇ ਖਿਲਾਫ, ਰਿਸ਼ਵਤ ਦੇ ਖਿਲਾਫ, ਉੱਥੇ-ਉੱਥੇ ਨੱਥ ਪਾ ਲਈ ਜਾਵੇ, ਜਲਦੀ ਤੋਂ ਜਲਦੀ ਉਸ ਨੂੰ ਰੋਕਿਆ ਜਾਵੇ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਕਰ ਦਿੱਤੀ ਜਾਵੇਗੀ। ਜੀ ਹਾਂ, ਪਹਿਲੀ ਵਾਰੀ ਹੋਇਆ ਹੋਣਾ ਕਿ ਸਰਕਾਰ ਨੇ ਸਿੱਧੇ ਸ਼ਬਦਾਂ ਦੇ ਵਿੱਚ ਅਫਸਰਾਂ ਨੂੰ ਇੱਕ ਵਾਰਨਿੰਗ ਦਿੱਤੀ ਗਈ ਹੋਵੇ। ਸਰਕਾਰ ਦੇ ਵੱਲੋਂ ਅਫਸਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜਿੱਥੇ-ਜਿੱਥੇ ਵੀ corruption ਹੈ ਉਸ ਨੂੰ ਰੋਕਿਆ ਜਾਵੇ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਵੇਗੀ। ਆਖਿਰਕਾਰ ਜੇਕਰ ਇਹ corruption ਨਹੀਂ ਰੁਕੀ ਤਾਂ ਤੁਹਾਡੇ ਉੱਪਰ ਕਾਰਵਾਈ ਕਰ ਦਿੱਤੀ ਜਾਵੇਗੀ। ਸਿੱਧੇ ਤੌਰ ਤੇ ਇਹ ਵਾਰਨਿੰਗ ਪੰਜਾਬ ਸਰਕਾਰ ਦੇ ਵੱਲੋਂ ਬਕਾਇਦਾ ਜਿੰਨੇ ਵੀ ਅਫਸਰ ਨੇ ਉਹਨਾਂ ਨੂੰ ਦੇ ਦਿੱਤੀ ਗਈ ਹੈ, ਚਾਹੇ ਉਹ ਕੋਈ DC ਹੈ, ਚਾਹੇ ਕੋਈ SDM ਹੈ, ਚਾਹੇ ਫਿਰ ਕੋਈ SSP ਹੈ ਤੇ ਜਾਂ ਕੋਈ SHO ਹੈ। ਸਾਰਿਆਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਆਪਣੇ ਆਪਣੇ ਥਾਂ ਜਿੱਥੇ ਵੀ ਤੁਸੀਂ ਪੋਸਟ ਹੋ, ਦੇਖੋ ਕਿ ਕਿਤੇ ਭ੍ਰਿਸ਼ਟਾਚਾਰ ਤਾਂ ਨਹੀਂ ਹੈ, ਕਿਤੇ ਰਿਸ਼ਵਤਖੋਰੀ ਤਾਂ ਨਹੀਂ ਹੈ, ਤਾਂ ਉਸ ਦੇ ਉੱਪਰ ਠੱਲ ਪਾਈ ਜਾਵੇ, ਉਸ ਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ। ਜੇਕਰ ਤੁਸੀਂ ਰੋਕਣ ਦੇ ਵਿੱਚ ਅਸਫਲ ਰਹਿੰਦੇ ਹੋ ਤਾਂ ਤੁਹਾਡੇ ਉੱਪਰ ਕਾਰਵਾਈ ਕਰ ਦਿੱਤੀ ਜਾਵੇਗੀ। ਔਰ ਇੰਨਾ ਹੀ ਨਹੀਂ, ਇਸ ਨੂੰ ਸਾਬਤ ਕਰਨ ਦੇ ਵਾਸਤੇ ਲੋਕਾਂ ਤੋਂ ਫੀਡਬੈਕ ਲਿਆ ਜਾਵੇਗਾ, ਚੈੱਕ ਕਰਨ ਦੇ ਵਾਸਤੇ ਲੋਕਾਂ ਤੋਂ ਫੀਡਬੈਕ ਲਿਆ ਜਾਵੇਗਾ, ਲੋਕਾਂ ਤੋਂ, ਜਨਤਾ ਤੋਂ ਤੇ ਜਿਹੜੇ MLAs ਨੇ, ਜਿਹੜੇ ਵਿਧਾਇਕ ਨੇ, ਜਿਨ੍ਹਾਂ ਜਿਨ੍ਹਾਂ ਏਰੀਏ ਦੇ ਵਿੱਚ ਸ਼ਾਇਦ corruption ਹੈ ਜਾਂ ਫਿਰ ਰਿਸ਼ਵਤ ਲੈਂਦੇ ਨੇ ਅਧਿਕਾਰੀ ਜਾਂ ਕੋਈ ਵੀ ਪੁਲਿਸ ਅਫਸਰ ਜਾਂ ਕੋਈ ਵੀ ਅਧਿਕਾਰੀ ਰਿਸ਼ਵਤ ਲੈਂਦਾ ਹੈ, ਤਾਂ ਉਸ ਦੇ ਖਿਲਾਫ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਉਹਦਾ ਫੀਡਬੈਕ ਲੋਕਾਂ ਤੋਂ ਤੇ MLA ਤੋਂ ਫੀਡਬੈਕ ਜਿਹੜਾ ਆ ਲਿਆ ਜਾਵੇਗਾ। ਲੋਕਲ MLA ਤੇ ਉੱਥੋਂ ਦੇ ਲੋਕਾਂ ਤੋਂ ਉਹਦਾ ਫੀਡਬੈਕ ਲਿਆ ਜਾਵੇਗਾ ਕਿ ਤੁਹਾਡੇ ਏਰੀਏ ਦੇ ਵਿੱਚ ਭ੍ਰਿਸ਼ਟਾਚਾਰ ਤਾਂ ਨਹੀਂ ਹੈ, ਤੁਹਾਡੇ ਏਰੀਏ ਦੇ ਵਿੱਚ ਰਿਸ਼ਵਤਖੋਰੀ ਤਾਂ ਨਹੀਂ ਹੈ, corruption ਦੇ ਉੱਪਰ ਠੱਲ ਪਾਈ ਹੈ ਜਾਂ ਫਿਰ ਨਹੀਂ। ਇਹ ਫੀਡਬੈਕ ਜਿਹੜਾ ਆ ਪੰਜਾਬ ਸਰਕਾਰ ਲੋਕਾਂ ਤੋਂ ਤੇ ਲੋਕਲ MLA ਤੋਂ ਲਵੇਗੀ ਔਰ ਜੇਕਰ ਇਸ ਉੱਪਰ ਖਰੇ ਨਹੀਂ ਉਤਰ ਪਾਏ ਅਫਸਰ ਤਾਂ SD, SDM, DC, SSP, SHO ਇਹਨਾਂ ਸਾਰਿਆਂ ਦੇ ਉੱਪਰ ਕਾਰਵਾਈ ਜਿਹੜੀ ਆ ਹੁਣ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ। ਤਾਂ ਇਹ ਸਖਤ ਆਦੇਸ਼ ਜਿਹੜੇ ਨੇ, ਸਖਤ ਹੁਕਮ ਜਿਹੜੇ ਨੇ, ਉਹ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਭ੍ਰਿਸ਼ਟਾਚਾਰ ਦੇ ਖਿਲਾਫ। ਪਹਿਲਾਂ ਵੀ ਪੰਜਾਬ ਸਰਕਾਰ ਨੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਪੈਸੇ ਰਿਸ਼ਵਤ ਮੰਗਦਾ ਹੈ, ਚਾਹੇ ਭਾਵੇਂ ਜਿੱਡਾ ਮਰਜ਼ੀ ਵੱਡਾ ਅਫਸਰ ਕਿਉਂ ਨਾ ਹੋਵੇ, ਉਹਦੀ ਇੱਕ ਵੀਡੀਓ ਬਣਾਓ ਤਾਂ ਜਾਂ ਫਿਰ ਸਾਨੂੰ ਇਸ ਨੰਬਰ ਤੇ ਸ਼ਿਕਾਇਤ ਕਰ ਦਿਓ, ਫਿਰ ਅਸੀਂ ਉਸ ਦਾ ਭੁਗਤਾਨ ਕਰਾਂਗੇ ਕਿ ਉਸ ਦਾ ਕਰਨਾ ਕੀ ਹੈ ਔਰ ਤੁਰੰਤ ਉਸ ਦਾ ਨਿਪਟਾਰਾ ਕੀਤਾ ਜਾਵੇਗਾ। ਤਾਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਬਕਾਇਦਾ ਸਖਤੀ ਦੇ ਨਾਲ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਰਿਸ਼ਵਤਖੋਰੀ ਦੇ ਖਿਲਾਫ ਠੱਲ ਪਾਈ ਜਾਵੇ, ਨਹੀਂ ਤਾਂ ਕਾਰਵਾਈ ਜਿਹੜੀ ਹੈ ਉਹ ਬਣਦੇ ਅਫਸਰਾਂ ਤੇ ਕੀਤੀ ਜਾਵੇਗੀ। ਇਹ ਸਿੱਧੇ ਤੌਰ ਤੇ ਵਾਰਨਿੰਗ ਵੀ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਨੇ ਵਾਰਨਿੰਗ ਦੇ ਦਿੱਤੀ ਹੈ ਐਸਡੀ ਨੂੰ, SDM ਨੂੰ, SHO ਨੂੰ, DC ਨੂੰ ਕਿ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਏਰੀਏ ਦੇ ਵਿੱਚ corruption ਫ੍ਰੀ ਕਰ ਦਿਓ ਆਪਣਾ ਏਰੀਆ, ਉੱਥੇ ਰਿਸ਼ਵਤਖੋਰੀ ਨਾ ਹੋਵੇ, ਨਹੀਂ ਤਾਂ ਅਸੀਂ ਲੋਕਾਂ ਤੋਂ ਫੀਡਬੈਕ ਲਵਾਂਗੇ। ਜੇਕਰ ਅਸੀਂ ਫੀਡਬੈਕ ਲਿਆ ਤੇ ਜੇਕਰ ਇਹ ਪਾਇਆ ਗਿਆ ਕਿ ਇੱਥੇ corruption ਤੇ ਕੰਮ ਨਹੀਂ ਹੋਇਆ ਤਾਂ ਤੁਹਾਡੇ ਖਿਲਾਫ ਅਸੀਂ ਕਾਰਵਾਈ ਕਰ ਦਾਂਗੇ। ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਵਾਰਨਿੰਗ ਦੇ ਦਿੱਤੀ ਗਈ ਹੈ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਆਪਣੀ ਪ੍ਰਤੀਕਿਰਿਆ ਵੀ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰ ਦਿਓ ਕਿ ਜਿਹੜੀ ਸਖਤ ਹੋ ਚੁੱਕੀ ਹੈ ਸਰਕਾਰ ਕਿ ਜੇਕਰ ਹੱਲ ਨਾ ਹੋਇਆ, ਰਿਸ਼ਵਤਖੋਰੀ ਨਾ ਰੁਕੀ, corruption ਨਾ ਰੁਕੀ, ਤਾਂ ਜਿਹੜੇ ਅਫਸਰ ਬਣਦੇ ਹੋਏ ਜ਼ਿੰਮੇਵਾਰ ਨੇ ਉਹਨਾਂ ਦੇ ਉੱਪਰ ਕਾਰਵਾਈ ਕਰ ਦਿੱਤੀ ਜਾਵੇਗੀ। ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਬਕਾਇਦਾ ਕਮੈਂਟ ਕਰਕੇ ਸਾਡੇ ਨਾਲ।